So Daily Post Punjab Haryana Himachal ਤੇ ਹੁਣ ਅਸੀਂ ਰੁਖ ਕਰਾਂਗੇ ਸਾਡੇ ਖਾਸ ਪ੍ਰੋਗਰਾਮ ਸੰਜੀਵਨੀ ਦਾ। ਦੱਸ ਦਈਏ ਕਿ ਇਹ ਸ਼ੋਅ ਤੁਹਾਡੀ ਸਿਹਤ ਨੂੰ ਖਾਸ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਹਰੇਕ ਗੰਭੀਰ ਬਿਮਾਰੀਆਂ ਦੇ ਸੰਬੰਧੀ ਜਾਗਰੂਕ ਕਰਦਾ, ਤਾਂ ਕਿ ਤੁਸੀਂ ਸਾਰੇ ਜਿਹੜੇ ਹੈ ਉਹ ਤੰਦਰੁਸਤ ਰਹੋ ਤੇ ਗੰਭੀਰ ਬਿਮਾਰੀਆਂ ਤੋਂ ਦੂਰ ਰਹੋ। ਤੇ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਸਾਹ ਦੀ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਦੇਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Asthma ਦੇ ਮਰੀਜ਼ ਇਸ ਸਮੇਂ ਵੱਧਦੇ ਜਾ ਰਹੇ ਨੇ। Asthma ਨੂੰ ਆਮ ਤੌਰ ਤੇ ਦਮਾ ਵੀ ਕਿਹਾ ਜਾਂਦਾ ਹੈ ਤੇ ਦਮੇ ਦੇ ਮਰੀਜ਼ਾਂ ਨੂੰ ਬਹੁਤ ਸਾਰੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ। ਸਾਹ ਲੈਣ ਦੇ ਵਿੱਚ ਦਿੱਕਤ ਆਉਣ ਤੇ ਇਨਹੇਲਰ ਦੀ ਮਦਦ ਲੈਣੀ ਪੈਂਦੀ ਹੈ। ਪਰ ਅੱਜ ਇਸ ਸਮੱਸਿਆ ਦੇ ਇਲਾਜ ਬਾਰੇ ਅਸੀਂ ਸਾਡੇ ਐਕਸਪਰਟ ਡਾਕਟਰ ਦੇ ਨਾਲ ਖਾਸ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਸਾਡੀ ਇੱਕ ਖਾਸ ਰਿਪੋਰਟ ਦੇਖਦੇ ਹਾਂ। ਸਾਹ ਦੀ ਸਮੱਸਿਆ ਯਾਨੀ ਕਿ ਦਮੇ ਦੇ ਮਾਮਲੇ ਅੱਜ ਦੁਨੀਆ ਭਰ ਦੇ ਵਿੱਚ ਵੱਡੀ ਗਿਣਤੀ ਵਿੱਚ ਦੇਖੇ ਜਾਂਦੇ ਨੇ। ਭਾਰਤ ਵਿੱਚ ਵੀ ਇਸ ਦੇ ਮਰੀਜ਼ਾਂ ਦੀ ਗਿਣਤੀ ਘੱਟ ਨਹੀਂ ਹੈ। ਫੇਫੜਿਆਂ ਦੀ ਇਸ ਬਿਮਾਰੀ ਦਾ ਕੋਈ ਪੱਕਾ ਇਲਾਜ ਤਾਂ ਨਹੀਂ ਹੈ, ਪਰ ਇਸ ਨੂੰ ਕੁਝ ਗੱਲਾਂ ਦਾ ਧਿਆਨ ਰੱਖ ਕੇ ਕੰਟਰੋਲ ਜ਼ਰੂਰ ਕੀਤਾ ਜਾ ਸਕਦਾ ਹੈ। ਫੇਫੜਿਆਂ ਦੀ ਬਿਮਾਰੀ Asthma ਦਾ ਖਤਰਾ ਲਗਭਗ ਹਰ ਉਮਰ ਦੇ ਲੋਕਾਂ ਵਿੱਚ ਦੇਖਿਆ ਜਾਂਦਾ ਹੈ। ਇਹ ਇੱਕ ਸਾਹ ਦੇ ਨਾਲ ਸੰਬੰਧਿਤ ਸਮੱਸਿਆ ਹੈ ਜੋ ਕਿ ਫੇਫੜਿਆਂ ਜਾਂ ਸਾਹ ਪ੍ਰਣਾਲੀ ਦੇ ਵਿੱਚ ਸੋਜ ਹੋਣ ਕਾਰਨ ਹੁੰਦੀ ਹੈ। ਇਸ ਨੂੰ ਆਮ ਭਾਸ਼ਾ ਦੇ ਵਿੱਚ ਦਮਾ ਵੀ ਕਿਹਾ ਜਾਂਦਾ ਹੈ। ਦਮੇ ਤੋਂ ਪੀੜਤ ਵਿਅਕਤੀ ਨੂੰ ਸਾਹ ਲੈਣ ਦੇ ਵਿੱਚ ਸਮੱਸਿਆ ਆਉਂਦੀ ਹੈ। Asthma ਤੋਂ ਪੀੜਤ ਲੋਕਾਂ ਨੂੰ ਇਨਹੇਲਰ ਤੇ ਕੁਝ ਦਵਾਈਆਂ ਇਸ ਦੇ ਲੱਛਣਾਂ ਨੂੰ ਕੰਟਰੋਲ ਕਰਨ ਲਈ ਦਿੱਤੀਆਂ ਜਾਂਦੀਆਂ ਨੇ, ਪਰ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਇਸ ਦੀ ਵਰਤੋਂ ਕਦੋਂ, ਕਿਵੇਂ ਤੇ ਕਿੰਨੀ ਕਰਨੀ ਹੈ। Asthma ਕਾਰਨ ਹੋਣ ਵਾਲੀਆਂ ਗੰਭੀਰ ਸਮੱਸਿਆਵਾਂ। Asthma ਵਿੱਚ ਸਾਹ ਦੀ ਨਾਲੀ ਸਖਤ, ਤੰਗ ਜਾਂ ਸੁੱਜ ਜਾਂਦੀ ਹੈ। ਸਾਹ ਦੀ ਤਕਲੀਫ ਅਤੇ ਖੰਘ ਦੀ ਸਮੱਸਿਆ ਵੀ ਇਸ ਦਾ ਕਾਰਨ ਹੈ। ਛਾਤੀ ਵਿੱਚ ਜਕੜ ਦੀ ਭਾਵਨਾ ਹੋ ਸਕਦੀ ਹੈ। ਸਾਹ ਲੈਂਦੇ ਸਮੇਂ ਸੀਟੀ ਦੀ ਆਵਾਜ਼ ਸੁਣਾਈ ਦੇ ਸਕਦੀ ਹੈ। ਧੂੜ ਅਤੇ ਧੂਏ ਤੋਂ ਐਲਰਜੀ ਹੋਣ ਦੇ ਕਾਰਨ ਸਮੱਸਿਆ ਵਿੱਚ ਵਾਧਾ ਹੁੰਦਾ ਹੈ। ਜ਼ੁਕਾਮ ਅਤੇ ਖਾਂਸੀ ਵਰਗੀਆਂ ਇਨਫੈਕਸ਼ਨਸ ਕਾਰਨ ਵੀ Asthma ਵਿੱਚ ਵਾਧਾ ਹੁੰਦਾ ਹੈ। Asthma ਦੇ ਲੱਛਣ: ਇਨਫੈਕਸ਼ਨ, ਘਬਰਾਹਟ, ਬੇਚੈਨੀ, ਥਕਾਵਟ, ਛਾਤੀ ਵਿੱਚ ਦਰਦ, ਸਾਹ ਚੜ੍ਹਨਾ, ਲਗਾਤਾਰ ਖੰਘ, ਛਾਤੀ ਵਿੱਚ ਜਕੜਨ ਹੋਣਾ। ਸਾਹ ਦੇ ਰੋਗੀਆਂ ਲਈ ਵਿਸ਼ੇਸ਼ ਸਾਵਧਾਨੀਆਂ। ਆਪਣੇ ਆਸ-ਪਾਸ ਸਫਾਈ ਦਾ ਧਿਆਨ ਰੱਖੋ, ਧੂੜ ਮਿੱਟੀ ਤੋਂ ਦੂਰ ਰਹੋ, ਖਾਣ ਪੀਣ ਦੀਆਂ ਆਦਤਾਂ ਵਿੱਚ ਸਾਵਧਾਨ ਰਹੋ। Asthma ਦੇ ਰੋਗੀ ਆਪਣੀ ਖੁਰਾਕ ਵਿੱਚ ਮੈਗਨੀਸ਼ੀਅਮ ਯੁਕਤ ਭੋਜਨ ਸ਼ਾਮਲ ਕਰੋ। Asthma ਰੋਗੀਆਂ ਨੂੰ ਆਪਣੀ ਖੁਰਾਕ ਵਿੱਚ ਕੀਵੀ ਨੂੰ ਸ਼ਾਮਲ ਕਰਨਾ ਚਾਹੀਦਾ ਹੈ। Asthma ਤੋਂ ਪੀੜਤ ਲੋਕਾਂ ਲਈ ਐਵੋਕਾਡੋ ਫਾਇਦੇਮੰਦ ਮੰਨਿਆ ਜਾਂਦਾ ਹੈ। ਅਦਰਕ Asthma ਦੇ ਮਰੀਜ਼ਾਂ ਨੂੰ ਲਾਭ ਪਹੁੰਚਾਉਂਦਾ ਹੈ। ਗੋਭੀ, ਚਾਵਲ, ਦਹੀਂ, ਠੰਡੀਆਂ ਚੀਜ਼ਾਂ, ਤਲੇ ਅਤੇ ਮਸਾਲੇਦਾਰ ਭੋਜਨ ਤੋਂ ਦੂਰ ਰਹੋ। ਜੰਕ ਫੂਡ, ਕਾਰਬੋਨੇਟਿਡ ਡਰਿੰਕਸ ਆਦਿ ਤੋਂ ਵੀ ਪਰਹੇਜ਼ ਕਰੋ। ਜੇਕਰ ਨੇੜੇ-ਤੇੜੇ ਵਾਇਰਲ ਫੈਲਦਾ ਹੈ ਤਾਂ ਬਾਹਰ ਨਿਕਲਦੇ ਸਮੇਂ ਮਾਸਕ ਪਹਿਨੋ। ਸਿਗਰਟ ਪੀਣ ਵਾਲੇ ਵਿਅਕਤੀ ਤੋਂ ਦੂਰ ਰਹੋ।
ਪੈਸਿਵ ਸਮੋਕਿੰਗ ਕਾਰਨ Asthma ਦੀ ਸਮੱਸਿਆ ਜ਼ਰੂਰ ਵਧੇਗੀ। ਜੇਕਰ ਪਰਿਵਾਰ ਵਿੱਚ ਕਿਸੇ ਨੂੰ ਵੀ ਸਾਹ ਦੀ ਸਮੱਸਿਆ ਹੋਵੇ ਤਾਂ ਮਾਪਿਆਂ ਤੋਂ ਵੀ ਬੱਚੇ ਨੂੰ Asthma ਹੋਣ ਦੀ ਸੰਭਾਵਨਾ ਹੁੰਦੀ ਹੈ। ਵੈਸੇ ਤਾਂ ਇਹ ਕਿਸੇ ਵੀ ਉਮਰ ਦੇ ਵਿਅਕਤੀ ਨੂੰ ਹੋ ਸਕਦਾ ਹੈ, ਚਾਹੇ ਬੱਚਾ ਹੋਵੇ ਜਾਂ ਬਜ਼ੁਰਗ ਵਿਅਕਤੀ, ਪਰ ਸਾਹ ਦੀ ਸਮੱਸਿਆ ਕੰਟਰੋਲ ਕਰਨ ਦੇ ਲਈ ਇਨਹੇਲਰ ਇੱਕ ਬਹੁਤ ਵਧੀਆ ਹੱਲ ਹੈ। ਇਨਹੇਲਰ ਦੀ ਦਵਾਈ ਮੂੰਹ ਦੀ ਦਵਾਈ ਨਾਲੋਂ ਦਸ ਤੋਂ ਪੰਦਰਾਂ ਗੁਣਾ ਘੱਟ ਹੁੰਦੀ ਹੈ। ਭਾਵ ਜੇਕਰ ਉਹੀ ਦਵਾਈ ਗੋਲੀ ਦੇ ਰੂਪ ਵਿੱਚ ਦੇਣੀ ਪਵੇ ਤਾਂ ਇਹ ਦਸ ਤੋਂ ਪੰਦਰਾਂ ਗੁਣਾ ਵੱਧ ਮਾਤਰਾ ਵਿੱਚ ਹੋਵੇਗੀ। ਇਨਹੇਲਰ ਦਾ ਪ੍ਰਭਾਵ ਕਿਸੇ ਗੋਲੀ ਨਾਲੋਂ ਬਿਹਤਰ ਹੁੰਦਾ ਹੈ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਪਹਿਲੀ ਹੈ ਨਿਵਾਰਕ, ਜੋ ਨਿਯਮਿਤ ਤੌਰ ਤੇ ਲੈਣੀ ਪੈਂਦੀ ਹੈ। ਦੂਜੀ ਸਮੱਸਿਆ ਰੋਕਥਾਮ ਵਾਲੀਆਂ ਦਵਾਈਆਂ, ਜਿਨ੍ਹਾਂ ਨੂੰ ਲੰਮੇ ਸਮੇਂ ਤੱਕ ਲੈਣਾ ਪੈਂਦਾ ਹੈ। ਇਸ ਲਈ ਜੇ Asthma ਦੇ ਲੱਛਣ ਹੋਣ ਤਾਂ ਤੁਰੰਤ ਇਸ ਦਾ ਇਲਾਜ ਜ਼ਰੂਰੀ ਹੈ, ਨਹੀਂ ਤਾਂ ਇਹ ਸਮੱਸਿਆ ਸਮੇਂ ਦੇ ਨਾਲ-ਨਾਲ ਹੋਰ ਜ਼ਿਆਦਾ ਗੰਭੀਰ ਹੋ ਸਕਦੀ ਹੈ। ਸੋ ਰਿਪੋਰਟ ਦੇ ਵਿੱਚ ਤੁਸੀਂ ਦੇਖਿਆ ਕਿ Asthma ਦੇ ਮਰੀਜ਼ਾਂ ਨੂੰ ਕਾਫੀ ਸਾਰੀਆਂ ਸਾਵਧਾਨੀਆਂ ਵਰਤਣ ਦੀ ਵੀ ਲੋੜ ਹੈ ਤੇ ਉਹਨਾਂ ਨੂੰ ਬਹੁਤ ਸਾਰੀ ਤਕਲੀਫ ਵੀ ਸਹਿਣੀ ਪੈਂਦੀ ਹੈ। ਹਾਲਾਂਕਿ ਅਸੀਂ ਇਹ ਦੇਖਿਆ ਹੈ ਕਿ ਬੱਚਿਆਂ ਨੂੰ ਵੀ ਅੱਜ ਤੱਕ ਬਹੁਤ ਜ਼ਿਆਦਾ ਜਿਹੜੇ ਆ ਸਾਹ ਦੇ ਰੋਗ ਕਾਫੀ ਜ਼ਿਆਦਾ ਵੱਧਦੇ ਜਾ ਰਹੇ ਨੇ ਤੇ ਡਾਕਟਰਾਂ ਦੇ ਵੱਲੋਂ ਬੱਚਿਆਂ ਨੂੰ ਵੀ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਜਿੱਥੇ ਵੀ ਤੁਸੀਂ ਜਾਣਾ ਹੈ, ਮਾਸਕ ਪਹਿਨ ਕੇ ਜਾਣਾ ਹੈ, ਕਿਉਂਕਿ ਬਜ਼ੁਰਗਾਂ ਤੇ ਨੌਜਵਾਨਾਂ ਦੇ ਵਿੱਚ ਅਕਸਰ ਇਹ ਸਾਹ ਦੇ ਰੋਗ ਦੇਖੇ ਜਾਂਦੇ ਸੀ, ਲੇਕਿਨ ਅੱਜ ਦੇ ਇਸ ਪੋਲਿਊਸ਼ਨ ਭਰੇ ਵਾਤਾਵਰਣ ਦੇ ਵਿੱਚ ਬੱਚਿਆਂ ਨੂੰ ਵੀ ਕਈ ਹੱਦ ਤੱਕ ਜਿਹੜੀ ਹੈ ਸਾਹ ਦੇ ਰੋਗ ਨੇ ਜਕੜ ਲਿਆ ਹੈ। ਅਸੀਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਸਾਡੇ ਐਕਸਪਰਟ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਰੋਬਿਨ ਗੁਪਤਾ ਸਾਡੇ ਨਾਲ ਜੁੜੇ ਨੇ। ਡਾਕਟਰ ਰੋਬਿਨ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Haryana Himachal ਤੇ। ਡਾਕਟਰ ਰੋਬਿਨ, ਅੱਜ ਅਸੀਂ ਗੱਲ ਕਰ ਰਹੇ ਹਾਂ Asthma ਦੀ। Asthma ਤੋਂ ਬਹੁਤ ਸਾਰੇ ਲੋਕ ਪਰੇਸ਼ਾਨ ਨੇ, ਪਰ ਤੁਸੀਂ ਬਿਮਾਰੀ ਬਾਰੇ ਸਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿਓ ਕਿ ਇਹ ਕਿਉਂ ਹੁੰਦੀ ਹੈ ਤੇ ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ।
ਜਿਸ ਤਰ੍ਹਾਂ ਵਿਸ਼ਾਖਾ ਜੀ, ਹੁਣ ਤੁਸੀਂ ਆਪਣੇ ਸਿਨੋਪਸਿਸ ਜਿਹੜਾ ਹੁਣ ਦਿਖਾਇਆ ਸੀਗਾ, ਉਸ 'ਚ ਦੱਸਿਆ ਹੈ ਬਈ ਜਿਹੜੀ Asthma ਹੈਗੀ ਹੈ, ਸਾਹ ਦੀ ਇੱਕ ਬਿਮਾਰੀ ਹੈ ਜਿਸ 'ਚ ਸਾਹ ਦੀ ਨਲੀਆਂ 'ਚ ਸੋਜ ਆ ਜਾਂਦੀ ਹੈ, ਜਿਹਦੇ ਕਰਕੇ ਪੇਸ਼ੈਂਟਸ ਨੂੰ ਲੱਛਣ ਆਉਂਦੇ ਹੈ ਕਿ ਸਾਹ 'ਚੋਂ ਸੀਟੀ ਦੀ ਆਵਾਜ਼ ਆਉਂਦੀ ਹੈ, ਲੰਬੀ ਖਾਂਸੀ ਰਹਿੰਦੀ ਹੈ ਜੋ ਕਦੇ ਮੌਸਮ ਬਦਲਣ ਨਾਲ ਵੱਧਦੀ ਘਟਦੀ ਹੈ। ਇਹਦੇ ਇਲਾਵਾ ਸਾਹ ਦੀ ਤਕਲੀਫ ਆਉਣਾ, ਖਾਂਸੀ ਦੇ ਵਿੱਚ ਬਲਗਮ ਆਉਣਾ ਜਿਹੜੀ ਗੱਠਾਂ ਦੇ ਤੌਰ ਤੇ ਹੁੰਦਾ ਹੈ, ਛਾਤੀ 'ਚ ਜਕੜਨ ਮਹਿਸੂਸ ਹੋਣਾ, ਇਹ ਬਿਮਾਰੀ ਦੇ ਮੁੱਖ ਲੱਛਣ ਨੇ ਜੀ। ਇਹ ਕਿਉਂ ਹੁੰਦੀ ਹੈ? ਬੇਸਿਕਲੀ ਇਹ ਬਿਮਾਰੀ ਐਲਰਜਿਕ, ਨਾਨ ਐਲਰਜਿਕ ਜਾਂ ਕਈ ਵਾਰੀ ਆਕੂਪੇਸ਼ਨਲ। ਐਲਰਜਿਕ ਇਹ ਜਿਸ ਤਰ੍ਹਾਂ ਕਿਸੇ ਨੂੰ ਕਿਸੇ ਚੀਜ਼ ਨਾਲ ਐਲਰਜੀ ਹੈ, ਜਿਹੜੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਧੂਲ ਮਿੱਟੀ ਨਾਲ ਐਲਰਜੀ ਹੁੰਦੀ ਹੈ, ਜਿਹਦੇ ਕਰਕੇ ਪੇਸ਼ੈਂਟਸ ਨੂੰ ਇਹ ਤਕਲੀਫ ਹੁੰਦੀ ਹੈ। ਇਹਦੇ ਇਲਾਵਾ ਹਵਾ 'ਚ ਫੈਲੇ ਹੋਏ ਪੋਲਨਸ ਕਣ ਜਿਹੜੇ ਹੁੰਦੇ ਆ, ਉਹਨਾਂ ਦੇ ਕਾਰਨ ਵੀ ਕਿਸੇ ਕਿਸੇ ਨੂੰ ਐਲਰਜੀ ਹੁੰਦੀ ਹੈ। ਜਦੋਂ ਮੌਸਮ ਬਦਲਦਾ ਹੈ ਤਾਂ ਕਿਸੇ ਕਿਸੇ ਪੋਲਨ ਦੇ ਨਾਲ ਪੇਸ਼ੈਂਟ ਨੂੰ ਇਹ ਐਲਰਜੀ ਹੋ ਸਕਦੀ ਹੈ, ਜਿਹਦੇ ਕਰਕੇ ਇਹ ਬਿਮਾਰੀ ਦੇ ਲੱਛਣ ਸਟਾਰਟ ਹੋ ਜਾਂਦੇ। ਇਹ ਯੂਜੂਅਲੀ ਐਲਰਜਿਕ ਜਿਹੜੀ ਪ੍ਰੋਬਲਮ ਹੈਗੀ, ਇਹ ਜਨਮਾਂਤਰੂ ਹੁੰਦੀ ਹੈ ਜਾਂ ਫਿਰ ਕਿਸੇ ਜੈਨੇਟਿਕ ਕਾਰਨ ਜਾਂ ਫਿਰ ਐਨਵਾਇਰਮੈਂਟਲ ਕਾਰਨ ਹੋ ਸਕਦੀ ਹੈ।
ਜਿਹੜੀ ਨਾਨ ਐਲਰਜਿਕ Asthma ਹੈਗੀ ਹੈ, ਕਈ ਵਾਰੀ ਇਹ ਜਿਸ ਤਰ੍ਹਾਂ ਤੁਸੀਂ ਹਲੇ ਜ਼ਿਕਰ ਕੀਤਾ ਸੀਗਾ, ਇਹ ਐਨਵਾਇਰਮੈਂਟਲ ਪੋਲਿਊਸ਼ਨ, ਵੱਧਦੇ ਹੋਏ ਪੋਲਿਊਸ਼ਨ ਦੇ ਕਾਰਨ ਵੀ ਹੋ ਸਕਦੀ ਹੈ। ਬੱਚਿਆਂ 'ਚ ਇਹ ਦੇਖਾ ਜਾਂਦਾ ਹੈ, ਜਿਹੜੇ ਬੱਚੇ ਬ੍ਰੈਸਟ ਫੈਡ ਹੋਏ ਨੇ, ਮਾਂ ਦਾ ਦੁੱਧ ਜਿਨ੍ਹਾਂ ਨੇ ਪੀਤਾ ਹੈ, ਉਹਨਾਂ ਨੂੰ ਚਾਂਸਸ ਆਫ Asthma ਘੱਟ ਨੇ ਰਾਦਰ then compare to ਜਿਹੜੇ ਬੱਚੇ ਟੌਪ ਫੀਡ ਜਾਂ ਫਿਰ ਫਾਰਮੂਲਾ ਮਿਲਕ ਦੇ ਲਿੱਤੇ ਹੋਏ ਨੇ।
ਹੂੰ
ਤੇ ਤਿੰਨ ਮੁੱਖ ਕਾਰਨ ਨੇ, ਐਲਰਜਿਕ, ਨਾਨ ਐਲਰਜਿਕ ਤੇ ਆਕੂਪੇਸ਼ਨਲ। ਇਹਦੇ ਇਲਾਵਾ ਓਬੇਸਿਟੀ ਰਿਲੇਟਡ Asthma ਵੀ ਅਸੀਂ ਦੇਖਦੇ ਹਾਂ, ਜਿਨ੍ਹਾਂ ਪੇਸ਼ੈਂਟਸ ਦੇ ਵੇਜ ਵਜ਼ਨ ਵੱਧਦਾ ਰਹਿੰਦਾ ਹੈ। ਓਬੇਸਿਟੀ ਜਾਂ ਫਿਰ ਮੋਟਾਪਾ ਇੱਕ ਤਰੀਕੇ ਦੀ ਇਨਫਲੇਮੇਸ਼ਨ ਹੈ, ਪੂਰੇ ਸਰੀਰ 'ਚ ਸੋਜ ਕਰਦੀ ਹੈ। ਸੋਜ ਜਿਹੜੀ ਹੈ ਜਦੋਂ ਸਾਹ ਦੀ ਨਲੀਆਂ ਨੂੰ ਇਨਵੋਲਵ ਕਰਦੀ ਹੈ ਤਾਂ ਪੇਸ਼ੈਂਟਸ ਨੂੰ Asthma ਜਾਂ ਦਮੇ ਦੇ ਲੱਛਣ ਵੀ ਸਟਾਰਟ ਹੋ ਜਾਂਦੇ ਨੇ।
ਜੀ ਬਿਲਕੁਲ, ਤੁਸੀਂ ਸਿੰਪਟਮਸ ਦੀ ਗੱਲ ਕਰ ਰਹੇ ਹੋ ਡਾਕਟਰ ਰੋਬਿਨ, ਤਾਂ ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਵੀ ਦੱਸਿਆ ਜਾਵੇ ਕਿ Asthma ਦੇ ਲੋਕਾਂ ਨੂੰ ਕਿਸ ਚੀਜ਼ ਤੋਂ ਜੂਝਣਾ ਪੈਂਦਾ। ਸਭ ਤੋਂ ਪਹਿਲਾਂ ਤਾਂ Asthma ਦੇ ਪੀੜਤ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੇ ਲੱਛਣ ਦਿਖਾਈ ਦਿੰਦੇ ਨੇ?
Asthma ਜਾਂ ਦਮਾ ਇੱਕ ਬੜੀ ਕਾਮਨ ਬਿਮਾਰੀ ਹੈ, ਜਿਸ ਤਰ੍ਹਾਂ ਤਿੰਨ ਸੌ ਮਿਲੀਅਨ ਪੀਪਲ ਵਰਲਡ ਵਾਈਡ, ਪੂਰੇ ਸੰਸਾਰ 'ਚ ਤਿੰਨ ਸੌ ਮਿਲੀਅਨ ਪੀਪਲ ਇਸ ਨੂੰ ਜੂਝ ਰਹੇ ਨੇ।
ਹੂੰ
ਕਿਸੇ ਨੂੰ ਬਿਮਾਰੀ ਦੇ ਲੱਛਣ ਘੱਟ ਨੇ, ਕਿਸੇ ਨੂੰ ਬਿਮਾਰੀ ਦੇ ਲੱਛਣ ਜ਼ਿਆਦਾ ਨੇ। ਮੁੱਖ ਲੱਛਣ ਜਿਹੜੇ ਨੇ ਉਹ ਜਿਸ ਤਰ੍ਹਾਂ ਮੈਂ ਦੱਸਿਆ ਵੀ ਪਹਿਲਾਂ ਕਿਸੇ ਨੂੰ ਬਹੁਤ ਫਰੀਕੁਐਂਟਲੀ ਮੌਸਮ ਬਦਲੇ ਦੇ ਨਾਲ ਖਾਂਸੀ, ਜ਼ੁਕਾਮ ਤੇ ਉਹਦੇ ਇਲਾਵਾ ਛਾਤੀ 'ਚ ਜਕੜਨ, ਸਾਹ 'ਚ ਆਵਾਜ਼ ਆਣਾ। ਇਹ ਜਿਹੜੀ ਤਕਲੀਫ ਹੈ, ਸਾਹ 'ਚ ਆਵਾਜ਼ ਆਣਾ ਜਾਂ ਖਾਂਸੀ ਆਣਾ, ਇਹ ਰਾਤ ਦੇ ਸਮੇਂ ਵਧਣਾ, ਤੁਰਦੇ ਹੋਏ ਸਾਹ ਔਖਾ ਹੋਣਾ, ਕਦੇ ਕਦਾਈ ਜਦੋਂ ਪ੍ਰੋਬਲਮ ਵੱਧ ਜਾਂਦੀ ਹੈ ਤੇ ਇਹ ਪ੍ਰੋਬਲਮ ਦਿਨ 'ਚ ਵੀ ਤੰਗ ਕਰਦੀ ਹੈ ਵੀ ਦਿਨ 'ਚ ਤੁਰਦੇ ਫਿਰਦੇ ਸਾਹ ਔਖਾ ਹੋਣਾ।
ਹੂੰ
ਐਂਡ ਕਦੇ ਕਦੇ ਇਹ ਪ੍ਰੋਬਲਮ ਇੰਨੀ ਵੱਧ ਜਾਂਦੀ ਹੈ ਕਿ ਪੇਸ਼ੈਂਟ ਨੂੰ ਜਾਂ ਮਰੀਜ਼ ਨੂੰ ਦਿਨ 'ਚ ਵੀ ਆਪਣਾ ਕੰਮ ਕਰਦੇ ਹੋਏ ਰੂਟੀਨ ਦਾ, ਜਿਸ ਤਰ੍ਹਾਂ ਨਹਾਣਾ ਧੋਣਾ ਤੇ ਆਪਣੇ ਕੱਪੜੇ ਪਾਣਾ ਵੀ ਔਖਾ ਹੋ ਜਾਂਦਾ ਹੈ।
ਹੂੰ
ਉਸ ਵੇਲੇ ਵੀ ਪੇਸ਼ੈਂਟ ਨੂੰ ਸਾਹ ਦੀ ਤਕਲੀਫ ਹੋ ਸਕਦੀ ਹੈ।
ਜੀ ਡਾਕਟਰ, ਜਿਸ ਤਰੀਕੇ ਦੇ ਨਾਲ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਪਹਿਲਾਂ ਤਾਂ ਬਜ਼ੁਰਗਾਂ ਤੇ ਨੌਜਵਾਨਾਂ ਦੇ ਵਿੱਚ ਸਾਹ ਦੇ ਰੋਗ ਕਾਫੀ ਜ਼ਿਆਦਾ ਦੇਖੇ ਜਾਂਦੇ ਸੀ, ਪਰ ਅੱਜ ਕੱਲ੍ਹ ਤਾਂ ਛੋਟੇ ਬੱਚੇ ਵੀ ਇਸ Asthma ਦੇ ਵਰਗੇ ਰੋਗ ਤੋਂ ਪੀੜਤ ਨੇ। ਇਹਨਾਂ ਨੂੰ ਹੋਣ ਦੇ ਕੀ ਕੀ ਕਾਰਨ ਨੇ? ਸਿਰਫ ਅਸੀਂ ਜਿਹੜੀ ਹੈ ਹਵਾ ਦੇ ਵਿੱਚ ਪ੍ਰਦੂਸ਼ਣ ਹੋਣਾ, ਜਾਂ ਫਿਰ ਕਾਰਨ ਇਹ ਵੀ ਹੋ ਸਕਦਾ ਹੈ ਕਿ ਇੱਕ ਘਰ ਦੇ ਵਿੱਚ ਜੇਕਰ ਕੋਈ Asthma ਤੋਂ ਪੀੜਤ ਹੋਵੇ ਤਾਂ ਉਹਨਾਂ ਤੋਂ ਵੀ ਬੱਚਿਆਂ ਤੱਕ ਜਿਹੜੀ ਹੈ ਬਿਮਾਰੀ ਪਹੁੰਚ ਸਕਦੀ ਹੈ, ਅਜਿਹੇ ਕੋਈ ਰੀਜ਼ਨ ਹੋ ਸਕਦੇ ਨੇ ਜਾਂ ਫਿਰ ਕੀ ਕਾਰਨ ਨੇ?
ਇਹ ਬਹੁਤ ਹੀ ਅੱਛਾ ਕੁਐਸਚਨ ਤੁਸੀਂ ਪੁੱਛਿਆ ਵਿਸ਼ਾਖਾ ਜੀ।
ਜੀ।
ਕਾਫੀ ਪੇਸ਼ੈਂਟ ਸਾਡੇ ਕੋਲੇ ਆਉਂਦੇ ਹੈ, ਇਹ ਪੁੱਛਦੇ ਵੀ ਬੱਚਾ ਸਾਡਾ ਜਿਹੜਾ ਹੈ ਹਲੇ ਦੋ ਸਾਲ ਤਿੰਨ ਸਾਲ ਦਾ ਹੈ, ਇਹਨੂੰ Asthma ਦੀ ਪ੍ਰੋਬਲਮ ਕਿਉਂ ਹੋ ਗਈ ਜਾਂ ਦਮਾ ਦੀ ਪ੍ਰੋਬਲਮ ਕਿਉਂ ਹੋ ਗਈ। ਮੁੱਖ ਤੌਰ ਤੇ ਜਿਹੜੇ ਬੱਚੇ ਨੇ, ਉਹਨਾਂ ਦੇ ਜਦੋਂ ਅਸੀਂ ਹਿਸਟਰੀ ਲੈਂਦੇ ਨੇ ਤਾਂ ਕੋਈ ਨਾ ਕੋਈ ਉਹਨਾਂ ਦੇ ਪਰਿਵਾਰ 'ਚ ਖੂਨ ਦੇ ਰਿਸ਼ਤੇ 'ਚ ਕਿਸੇ ਨਾ ਕਿਸੇ ਨੂੰ ਦਮੇ ਦੇ ਲੱਛਣ ਜਾਂ ਫਿਰ ਐਲਰਜੀ ਦੇ ਲੱਛਣ ਨਿਕਲਦੇ ਨੇ।
ਹੂੰ ਜੀ
ਐਲਰਜੀ ਜਿਹੜੀ ਹੈ ਉਹ ਚਾਲੀ ਪਰਸੈਂਟ ਕੇਸ ਜਿਹੜੇ ਹੈ ਉਹ ਬੱਚਿਆਂ 'ਚ ਟਰਾਂਸਫਰ ਹੋ ਜਾਂਦੇ। ਮਾਤਾ ਜਾਂ ਪਿਤਾ 'ਚ ਅਗਰ ਐਲਰਜੀ ਦੀ ਪ੍ਰੋਬਲਮ ਹੈਗੀ ਹੈ ਤਾਂ ਉਹ ਚਾਲੀ ਪਰਸੈਂਟ ਕੇਸ ਚਾਂਸ ਹੈਗੇ ਉਹ ਬੱਚੇ ਨੂੰ ਟਰਾਂਸਫਰ ਹੋ ਗਈ।
ਹੂੰ
ਕਦੇ ਕਦਾਰ ਮਾਤਾ ਪਿਤਾ ਜੀ ਜਦੋਂ ਹਿਸਟਰੀ ਲੈਂਦੇ ਆ ਤਾਂ ਮਾਤਾ ਜਾਂ ਪਿਤਾ ਨੂੰ ਕਿ ਸਿਰਫ ਐਲਰਜੀ ਸਕਿਨ ਤੇ, ਚਮੜੀ ਤੇ ਦੱਫੜ ਜੇ ਪੈਣਾ ਜਾਂ ਕੋਈ ਖਾਰਸ਼ ਹੋਣਾ ਜਾਂ ਫਿਰ ਕਦੇ ਕਦਾਰ ਛਿੰਕੇ ਦੇ ਤੌਰ ਤੇ ਵੀ ਅਸੀਂ ਦੇਖਦੇ ਹਾਂ। ਤਾਂ ਜਦੋਂ ਇਹ ਪ੍ਰੋਬਲਮ ਬੱਚਿਆਂ ਨੂੰ ਹੁੰਦੀ ਹੈ ਤਾਂ ਜਿਸ ਤਰ੍ਹਾਂ ਮੈਂ ਦੱਸਿਆ, it is a combination of environment and genetic factor. Genetic factor ਤਾਂ ਅਸੀਂ ਦੇਖਿਆ ਹੀ ਹੈ ਤੁਸੀਂ, ਦੂਜਾ ਅਸੀਂ ਐਨਵਾਇਰਮੈਂਟਲ ਫੈਕਟਰ ਦੀ ਬਾਤ ਕਰ ਰਹੇ ਹਾਂ ਤੇ ਪੋਲਿਊਸ਼ਨ ਜਦੋਂ ਵੱਧ ਰਿਹਾ, ਉਹਨਾਂ ਦੋਨੋਂ ਦੇ ਕੰਬੀਨੇਸ਼ਨ ਵੀ ਇੱਕ ਹੁੰਦਾ।
ਜੀ
ਤੀਜੀ ਚੀਜ਼ ਜਿਹੜੀ ਅਸੀਂ ਹੁਣ ਦੇਖਦੇ ਹਾਂ, ਹਾਈਜੀਨ ਹਾਈਪੋਥੀਸਿਸ ਬੋਲਦੇ ਹਾਂ ਅਸੀਂ।
ਹੂੰ
ਜਿਸ ਤਰ੍ਹਾਂ ਹੁਣ ਦੇਖਦੇ ਹਾਂ ਸਾਡੇ ਘਰਾਂ 'ਚ ਹੁਣ ਸਫਾਈਆਂ ਵੱਧਦੀ ਜਾ ਰਹੀਆਂ, ਬੱਚੇ ਬਾਹਰ ਜਾ ਕੇ ਖੇਲਣਾ ਬਿਲਕੁਲ ਨਹੀਂ ਪਸੰਦ ਕਰਦੇ ਤੇ ਸਾਰਾ ਟਾਈਮ ਇਦਾਂ ਦੇ ਖਾਣਾ ਖਾਂਦੇ ਆ ਜਿਹੜਾ ਪੈਕਟਾਂ ਦੇ ਪੈਕਟ ਵਾਲੇ ਫੂਡਸ ਹੁੰਦੇ, ਉਹਦੇ ਕਾਰਨ ਬੱਚਿਆਂ 'ਚ ਕੁਝ ਚੇਂਜਸ ਆ ਰਹੇ ਨੇ, ਜਿਹਨੂੰ ਹਾਈਜੀਨ ਹਾਈਪੋਥੀਸਿਸ ਬੋਲਦੇ ਆ ਕਿ ਜ਼ਿਆਦਾ ਸਫਾਈ 'ਚ ਰਹਿਣ ਦੇ ਨਾਲ, ਜਦੋਂ ਸ਼ੁਰੂਆਤ ਤੋਂ ਬੱਚਾ ਜੇ ਜ਼ਿਆਦਾ ਸਫਾਈਆਂ 'ਚ ਰਹੇਗਾ ਤਾਂ ਬੱਚੇ ਨੂੰ ਇਹ ਪ੍ਰੋਬਲਮ ਜ਼ਿਆਦਾ ਹੋ ਸਕਦੀ ਹੈ।
ਹੂੰ
ਤਾਂ it is a combination, multiple factors ਨੇ ਜੀ, ਜਿਸ 'ਚ ਪੇਸ਼ੈਂਟ ਦਾ ਜੈਨੇਟਿਕ ਫੈਕਟਰ, ਐਨਵਾਇਰਮੈਂਟਲ ਫੈਕਟਰ ਤੇ ਹਾਈਜੀਨ ਦਾ ਫੈਕਟਰ ਤਿੰਨੋਂ ਇੰਪੋਰਟੈਂਟ ਨੇ ਜਦੋਂ ਬੱਚੇ ਨੂੰ ਇਹ ਪ੍ਰੋਬਲਮ ਡਿਵੈਲਪ ਹੋ ਸਕਦੀ ਹੈ Asthma ਦੀ ਅਰਲੀ ਸਟੇਜ ਤੇ। ਕਈ ਵਾਰੀ ਕਿਹਾ ਜਾਂਦਾ ਹੈ ਬਈ ਬੱਚੇ ਜਦੋਂ ਜਦੋਂ ਗਰੋ ਕਰੇਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਉਮਰ ਵੱਧਦੀ ਹੈ, ਉਹ ਉਮਰ ਵਧਣ ਦੇ ਨਾਲ Asthma ਦਬ ਜਾਂਦਾ ਹੈ, ਪਰ ਇਹ ਚੀਜ਼ ਪੂਰੀ ਤਰ੍ਹਾਂ ਠੀਕ ਨਹੀਂ ਹੈ।
ਹੂੰ
ਦੂਜੀ ਚੀਜ਼ ਤੁਸੀਂ ਪੁੱਛੀ ਕਿ ਕੀ ਇਹ ਫੈਲ ਸਕਦੀ ਹੈ ਕਿਸੇ ਇੱਕ ਫੈਮਿਲੀ ਮੈਂਬਰ ਤੋਂ ਦੂਜੇ ਫੈਮਿਲੀ ਮੈਂਬਰ ਤੱਕ?
ਜੀ
ਨਹੀਂ। ਅਗਰ ਦੇਖੋ ਜੇ ਕਿਸੇ ਇੱਕ ਫੈਮਿਲੀ ਮੈਂਬਰ ਜੋ ਕਿ ਬਲੱਡ ਰਿਲੇਸ਼ਨ ਚ ਨਹੀਂ ਆਂਦਾ ਜਾਂ ਫਿਰ ਕੋਈ ਦੋਸਤ ਯਾਰ ਕਿਸੇ ਦਾ ਨਾਲ ਰਹਿ ਰਿਹਾ ਹੈ ਜਾਂ, ਪਰ ਉਹਦੇ ਨਾਲ ਇਹ ਫੈਮਿਲੀ ਚ ਟਰਾਂਸਫਰ ਹੋ ਸਕਦੀ ਹੈ ਪਰ ਫੈਲ ਨਹੀਂ ਸਕਦੀ। ਤਾਂ it is a non communicable disease, ਫੈਲਣ ਵਾਲੀ ਬਿਮਾਰੀ ਨਹੀਂ ਹੈ।
ਹੂੰ ਜਿਹੜੇ ਮਰੀਜ਼ ਹੁੰਦੇ ਨੇ, Asthma ਤੋਂ ਪੀੜਤ ਲੋਕ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣ ਦੀ ਲੋੜ ਰਹਿੰਦੀ ਹੈ?
ਸਭ ਤੋਂ ਇੰਪੋਰਟੈਂਟ ਸਾਵਧਾਨੀ ਇਹ ਇਹ ਹੈ ਵੀ ਜਦੋਂ ਵੀ ਪੇਸ਼ੈਂਟ ਨੂੰ ਬਿਮਾਰੀ ਦੇ ਲੱਛਣ ਹੁੰਦੇ ਨੇ, ਜਿਹੜੀ ਵੀ ਉਹਨੂੰ ਦਵਾਈ ਉਹਦੇ ਡਾਕਟਰ ਨੇ ਦਿੱਤੀ ਹੈ, ਐਡਵਾਈਸ ਕੀਤੀ ਹੈ, ਉਹਨੂੰ ਰੈਗੂਲਰ ਲੈ ਜਿਹਦਾ ਤੁਹਾਡੇ ਡਾਕਟਰ ਨੇ ਤੁਹਾਨੂੰ ਦੱਸੀ ਹੈ।
ਹੂੰ
ਇਹਦੇ ਇਲਾਵਾ ਪੇਸ਼ੈਂਟ ਨੂੰ ਧੂਲ ਮਿੱਟੀ ਤੋਂ, ਗਰਦੇ ਤੋਂ ਦੂਰ ਰਹਿਣਾ। ਜੇ ਤੁਹਾਨੂੰ ਪਤਾ ਹੈ ਵੀ ਕਿਸੇ ਚੀਜ਼ ਨਾਲ ਤੁਹਾਨੂੰ ਐਲਰਜੀ ਹੈ, ਜੇ ਡਾਕਟਰ ਨੇ ਤੁਹਾਡਾ ਐਲਰਜੀ ਟੈਸਟ ਕਰਕੇ ਤੁਹਾਨੂੰ ਦੱਸਤਾ ਵੀ ਇਹ ਪੇਸ਼ੈਂਟ ਤੁਹਾਨੂੰ ਵੀ ਇਸ ਪੋਲਨ ਦੇ ਨਾਲ ਜਾਂ ਹਵਾ 'ਚ ਫੈਲੇ ਹੋਏ ਫੰਗਸ ਦੇ ਨਾਲ ਐਲਰਜੀ ਹੈ, ਤਾਂ ਪੇਸ਼ੈਂਟ ਨੂੰ ਉਸ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਕਈ ਪੇਸ਼ੈਂਟਸ ਨੂੰ ਕਿਸੇ ਆਕੂਪੇਸ਼ਨ Asthma ਜਿਹਨੂੰ ਬੋਲਦੇ, ਕਈ ਪੇਸ਼ੈਂਟ ਸਾਡੇ ਕੋਲੇ ਆਉਂਦੇ ਜਿਨ੍ਹਾਂ ਨੂੰ ਕਿਸੇ ਫੈਕਟਰੀ 'ਚ ਕੰਮ ਕਰਦੇ ਹੋਏ ਪ੍ਰੋਬਲਮ ਸਟਾਰਟ ਹੁੰਦੀ ਹੈ।
ਅਸੀਂ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਬਈ ਤੁਸੀਂ ਉਸ ਫੈਕਟਰੀ ਚੋਂ ਜੌਬ ਚੇਂਜ ਕਰ ਲਓ। ਹਾਲਾਂਕਿ ਇਹ ਬਹੁਤ ਆਸਾਨ ਕੰਮ ਨਹੀਂ ਹੈ। ਤਾਂ ਸਮ ਟਾਈਮਸ ਅਸੀਂ ਆਪਣੇ ਪੇਸ਼ੈਂਟਸ ਨੂੰ ਬੋਲਦੇ ਹਾਂ ਵੀ ਜਦੋਂ ਤੁਹਾਨੂੰ ਤਕਲੀਫ ਹੈਗੀ ਹੈ, ਜਦੋਂ ਤੱਕ ਤੁਹਾਨੂੰ ਨਵੀਂ ਜੌਬ ਨਹੀਂ ਮਿਲਦੀ, ਤੁਸੀਂ ਆਪਣਾ ਮਾਸਕ ਜਿਹੜਾ ਹੈ ਐਨ ਨਾਈਨਟੀ ਫਾਈਵ ਮਾਸਕ ਪਹਿਨ ਕੇ ਤੁਸੀਂ ਆਪਣੇ ਕੰਮ ਤੇ ਜਾਓ, ਤਾਂ ਕਿ ਉਹ ਤੁਹਾਡਾ ਪੋਲਿਊਸ਼ਨ ਦਾ ਐਕਸਪੋਜ਼ਰ ਘੱਟ ਤੋਂ ਘੱਟ ਹੋਵੇ।
ਹੂੰ
ਇਹਦੇ ਇਲਾਵਾ ਜਿਸ ਤਰ੍ਹਾਂ ਸਾਡੇ ਨਾਰਥ ਇੰਡੀਆ 'ਚ, ਪੰਜਾਬ, ਹਰਿਆਣਾ, ਹਿਮਾਚਲ ਵਾਲੇ ਏਰੀਆ 'ਚ ਜਦੋਂ ਇਹ ਵਾਢੀ ਦਾ ਸੀਜ਼ਨ ਆਉਂਦਾ ਹੈ, ਪਰਾਲੀ ਜਲਾਉਣ ਦਾ ਸੀਜ਼ਨ ਆਉਂਦਾ ਹੈ, ਉਸ ਵੇਲੇ ਪੇਸ਼ੈਂਟਸ ਨੂੰ ਪ੍ਰੋਬਲਮ ਵੱਧ ਜਾਂਦੀ ਹੈ। ਤਾਂ ਅਸੀਂ ਉਹਨਾਂ ਨੂੰ ਐਡਵਾਈਸ ਕਰਦੇ ਹਾਂ ਵੀ ਉਸ ਸੀਜ਼ਨ 'ਚ ਬਾਹਰ ਨਾ ਨਿਕਲੇ, ਤਾਂ ਕਿ ਤੁਹਾਡਾ ਐਕਸਪੋਜ਼ਰ ਉਸ ਧੂਲ ਮਿੱਟੀ ਨਾਲ ਜਾਂ ਫਿਰ ਉਸ ਪੋਲਿਊਸ਼ਨ ਦੇ ਨਾਲ ਘੱਟ ਤੋਂ ਘੱਟ ਹੋਵੇ। ਅੱਜ ਕੱਲ੍ਹ ਸਾਡੇ ਅਖਬਾਰਾਂ 'ਚ ਏਅਰ ਕੁਆਲਿਟੀ ਇੰਡੈਕਸ ਡੇਲੀ ਆਉਂਦਾ ਹੈ।
ਜੀ ਹੂੰ
ਜੇ ਏਅਰ ਕੁਆਲਿਟੀ ਇੰਡੈਕਸ ਖਰਾਬ ਹੋ ਰਿਹਾ ਹੈ ਤਾਂ ਘਰ ਤੋਂ ਬਾਹਰ ਨਾ ਨਿਕਲਣ। ਜੇ ਰਾਤ ਦਾ ਟਾਈਮ ਹੈ ਤੇ ਖਿੜਕੀਆਂ ਤੇ ਦਰਵਾਜ਼ੇ ਬੰਦ ਕਰਕੇ ਸੌਣ। ਇਹਦੇ ਇਲਾਵਾ ਜਿਨ੍ਹਾਂ ਨੂੰ ਪ੍ਰੋਬਲਮ ਜ਼ਿਆਦਾ ਹੈ, ਉਹ ਲੋਕ ਏਅਰ ਪਿਊਰੀਫਾਇਰ ਵੀ ਯੂਜ਼ ਕਰ ਸਕਦੇ ਹੈ ਉਸ ਵੇਲੇ ਜਦੋਂ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਜੀ ਜੀ ਡਾਕਟਰ ਰੋਬਿਨ, ਸਾਡੇ ਨਾਲ ਕੁਝ ਕਾਲਰਸ ਜੁੜੇ ਨੇ, ਅਸੀਂ ਉਹਨਾਂ ਦੇ ਸਵਾਲ ਵੀ ਜ਼ਰੂਰ ਜਾਣਾਂਗੇ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹੈਲੋ,
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਮੈਂ ਮਲੋਟ ਤੋਂ ਜੀ।
ਕੀ ਸਵਾਲ ਹੈ ਤੁਹਾਡਾ?
ਸਵਾਲ ਇਹ, ਜਿਹੜੇ ਖਾਣਾ ਖਾਂਦੇ ਉਸ ਤੋਂ ਬਾਅਦ ਛਾਤੀ 'ਚ ਦਰਦ ਹੋਣ ਲੱਗ ਪੈਂਦਾ ਜੀ।
ਠੀਕ ਹੈ, ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ।
ਹੈਲੋ।
ਅਗਲੇ ਕਾਲਰ ਜੁੜੇ ਨੇ ਸਾਡੇ ਨਾਲ, ਅਸੀਂ ਉਹਨਾਂ ਦਾ ਵੀ ਸਵਾਲ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਲੁਧਿਆਣੇ ਲੁਧਿਆਣੇ ਤੋਂ ਜਤਿੰਦਰ ਬੋਲ ਰਹੀ ਹਾਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹਾਂਜੀ ਮੈਮ, ਮੇਰਾ ਨਾ ਮੇਰੀ ਏਜ ਹੈ ਸਿਕਸਟੀ ਫਾਈਵ ਇਅਰਸ।
ਜੀ।
ਹਾਂਜੀ, ਹੈਲੋ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛੋ।
ਹਾਂਜੀ ਮੈਮ, ਮੈਨੂੰ ਨਾ ਰਾਤ ਨੂੰ ਤਕਰੀਬਨ, ਮੈਨੂੰ ਐਕਚੁਅਲੀ ਐਲਰਜੀ ਦੀ ਪ੍ਰੋਬਲਮ ਬੜੇ ਸਾਲਾਂ ਤੋਂ ਹੈ।
ਜੀ।
ਸਵੇਰੇ ਮੈਨੂੰ ਮਤਲਬ ਛਿੱਕਾਂ ਆਉਂਦੀਆਂ ਔਰ ਰਨਿੰਗ ਨੋਜ਼ ਹੁੰਦਾ, ਬਹੁਤ ਪ੍ਰੋਬਲਮ ਆਉਂਦੀ ਰੋਜ਼। ਫਿਰ ਮੈਂ ਜਿਵੇਂ ਚਾਹ ਵਗੈਰਾ ਪੀ ਲੈਂਦੀ ਹਾਂ ਤਾਂ ਮੈਂ ਠੀਕ ਹੋ ਜਾਂਦੀ ਹਾਂ। ਅਤੇ ਪਰ ਰੋਜ਼ ਰਾਤ ਨੂੰ ਸਾਢੇ ਤਿੰਨ ਚਾਰ ਕੁ ਵਜੇ ਨਾ ਮੈਨੂੰ ਸਾਹ ਦੀ ਪ੍ਰੋਬਲਮ ਹੁੰਦੀ ਹੈ। ਮੇਰਾ ਨੱਕ ਜਿਵੇਂ ਇੱਕ ਪਾਸਾ ਬੰਦ ਹੁੰਦਾ, ਹੁੰਦਾ ਕੁਛ ਨਹੀਂ ਉਹਦੇ 'ਚ, ਹੁੰਦਾ ਕੁਛ ਨਹੀਂ, ਪਰ ਮੈਨੂੰ ਸਾਹ ਨਹੀਂ ਆ ਰਿਹਾ ਹੁੰਦਾ ਉਸ ਪਾਸੇ। ਅਤੇ ਕਈ ਵਾਰੀ ਮੈਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ। ਸਾਢੇ ਤਿੰਨ ਚਾਰ ਵਜੇ ਪ੍ਰੋਬਲਮ ਆਉਂਦੀ ਹੈ ਮੈਨੂੰ ਤਕਰੀਬਨ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਡਾਕਟਰ ਤੋਂ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਜ਼ਰੂਰ ਜਾਣਾਂਗੇ। ਸੋ ਡਾਕਟਰ ਰੋਬਿਨ, ਸਾਡੇ ਦੋ ਕਾਲਰ ਜੁੜੇ ਨੇ, ਕੀ ਇਹਨਾਂ ਦੇ ਜਿਹੜੇ ਹੈ ਇਲਾਜ ਕੀ ਹੋ ਸਕਦਾ ਹੈ, ਕੀ ਕਾਰਨ ਹੋ ਸਕਦੇ ਨੇ? ਸਾਡੇ ਪਹਿਲੇ ਕਾਲਰ ਦਾ ਸਵਾਲ ਸੀ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀ ਦਿੱਕਤ ਪਰੇਸ਼ਾਨੀ ਹੈ, ਖਾਣਾ ਖਾਣ ਤੋਂ ਬਾਅਦ ਜਿਹੜੀ ਹੈ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ, ਤੇ ਦੂਸਰੇ ਕਾਲਰ ਰਨਿੰਗ ਉਸ ਤੋਂ ਜਿਹੜੇ ਹੈ ਪਰੇਸ਼ਾਨ ਨੇ ਤੇ ਕਾਫੀ ਉਹਨਾਂ ਨੂੰ ਦਿੱਕਤ ਹੈ ਸਾਹ ਲੈਣ ਦੇ ਵਿੱਚ। ਕੀ ਇਸ ਦੇ ਕਾਰਨ ਨੇ, ਕੀ ਇਲਾਜ ਹੈ?
ਅ, ਵਿਸ਼ਾਖਾ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਾਲਰ ਦੇ ਕੁਐਸਚਨ ਪੁੱਛਿਆ ਵੀ ਖਾਣਾ ਖਾਣ ਦੇ ਬਾਅਦ ਜੇ ਤਕਲੀਫ ਜਿਹੜੀ ਹੈ, ਸਾਹ ਦੀ ਤਕਲੀਫ ਜ਼ਿਆਦਾ ਹੁੰਦੀ ਹੈ, ਆਮ ਤੌਰ ਤੇ Asthma ਦੇ ਮਰੀਜ਼ਾਂ 'ਚ ਇਹ ਲੱਛਣ ਨਹੀਂ ਹੁੰਦੇ।
ਹੂੰ ਜੀ।
ਜੇ ਤਕਲੀਫ ਜਿਹੜੀ ਹੁੰਦੀ ਹੈ ਖਾਣਾ ਖਾਣ ਦੇ ਬਾਅਦ ਸਾਹ ਦੀ ਤਕਲੀਫ, ਇਹ ਯੂਜੂਅਲੀ ਐਸਿਡਿਟੀ ਜਾਂ ਪੇਟ ਫੁੱਲਣ ਦੇ ਕਾਰਨ ਹੁੰਦੀ ਹੈ।
ਹੂੰ
ਐਸੇ ਪੇਸ਼ੈਂਟਸ ਨੂੰ, ਐਸੇ ਲੋਕਾਂ ਨੂੰ ਅਸੀਂ ਐਡਵਾਈਸ ਕਰਦੇ ਹਾਂ ਕਿ ਖਾਣਾ ਥੋੜਾ ਥੋੜਾ ਕਰਕੇ ਚਬਾ ਕੇ ਖਾਏਂ, ਛੇਤੀ ਨਾ ਖਾਏਂ ਤੇ ਖਾਣਾ ਬਹੁਤ ਜ਼ਿਆਦਾ ਹੈਵੀ ਮਾਤਰਾ 'ਚ ਨਾ ਖਾਏਂ। ਥੋੜਾ ਥੋੜਾ ਕਰਕੇ ਜ਼ਰੂਰ ਲੈਂਦੇ रहें, ਬਟ ਇੱਕ ਜ਼ਿਆਦਾ ਇੱਕ ਵਾਰ ਇੱਕ ਬਹੁਤ ਜ਼ਿਆਦਾ ਮਾਤਰਾ 'ਚ ਨਾ ਲੈਂ।
ਜੀ।
ਤੇ ਜੇ ਇਹ ਪ੍ਰੋਬਲਮ ਪਰਸਿਸਟ ਕਰਦੀ ਹੈ, ਜੇ ਖਾਣਾ ਖਾਣ ਦੇ ਬਾਅਦ ਇਹ ਤੁਸੀਂ ਸਾਰੇ ਕੁਝ ਪ੍ਰੀਕਾਸ਼ਨ ਲੈ ਲਏ, ਉਹਦੇ ਬਾਅਦ ਵੀ ਤੁਹਾਨੂੰ ਲੱਗਦਾ ਵੀ ਖਾਣਾ ਖਾਣ ਦੇ ਬਾਅਦ ਸਾਹ ਜ਼ਿਆਦਾ ਔਖਾ ਹੋ ਰਿਹਾ ਹੈ, ਤਾਂ ਤੁਸੀਂ ਆਪਣੇ ਨੀਅਰੈਸਟ ਡਾਕਟਰ ਤੋਂ ਮਿਲ ਕੇ ਕੁਝ ਦਵਾਈਆਂ ਜਿਹਨੇ ਐਸਿਡਿਟੀ ਤੇ ਬਲੋਟਿੰਗ ਦੀ ਲੈ ਸਕਦੇ ਹੋ। ਤੇ ਜਿਸ ਤਰ੍ਹਾਂ ਸਾਡੇ ਦੂਜੇ ਕਾਲਰ ਨੇ ਉਹਨਾਂ ਪੁੱਛਿਆ ਵੀ ਇਹ ਪ੍ਰੋਬਲਮ ਉਹਨਾਂ ਨੂੰ ਛਿੰਕਾਂ ਦੀ ਹੈ ਤੇ ਰਨਿੰਗ ਨੋਜ਼ ਦੀ ਹੈ ਤੇ ਸਾਹ ਦੀ ਤਕਲੀਫ ਰਾਤ ਨੂੰ ਜ਼ਿਆਦਾ ਹੁੰਦੀ ਹੈ।
ਹੂੰ
ਇਹ ਜਿਹੜੀ ਪ੍ਰੋਬਲਮ ਹੈ, ਜਿਸ ਤਰ੍ਹਾਂ ਪਹਿਲਾਂ ਵੀ ਬਿਮਾਰੀ ਦੇ ਲੱਛਣਾਂ ਦੇ ਬਾਰੇ ਵੀ ਦੱਸਿਆ ਸੀਗਾ, ਇਹ ਜਿਹੜੀ ਪ੍ਰੋਬਲਮ ਹੈ ਐਲਰਜੀ ਦੀ, ਇਹ ਰਾਤ ਨੂੰ ਜ਼ਿਆਦਾ ਵੱਧਦੀ ਹੈ। ਇਹਦਾ ਕਾਰਨ ਸਾਡੇ ਸਰੀਰ 'ਚ ਕੁਝ ਕੈਮੀਕਲਸ ਹੁੰਦੇ ਹਨ ਜਿਨ੍ਹਾਂ ਦੀ ਮਾਤਰਾ ਰਾਤ ਨੂੰ ਘੱਟ ਹੋ ਜਾਂਦੀ ਹੈ, ਪਾਰਟਿਕੂਲਰਲੀ ਚਾਰ ਵਜੇ ਤੱਕ ਉਹਨਾਂ ਦਾ ਜਿਹੜੀ ਮਾਤਰਾ ਹੈ ਘੱਟ ਹੋ ਜਾਂਦੀ ਹੈ, ਤਾਂ ਹੀ ਮਰੀਜ਼ਾਂ ਨੂੰ ਐਲਰਜੀ ਦੇ ਲੱਛਣ ਰਾਤ ਨੂੰ ਵੱਧ ਜਾਂਦੇ ਹੈ। ਇਸ 'ਚ ਨੱਕ ਬੰਦ ਹੋਣਾ, ਛਿੱਕਾਂ ਆਉਣਾ, ਛਾਤੀ 'ਚੋਂ ਆਵਾਜ਼ ਆਉਣਾ, ਇਹ ਸਾਰਾ ਕਾਮਨ ਹੈ। ਐਸੇ ਪੇਸ਼ੈਂਟਸ ਨੂੰ ਜਿਹੜੀ ਮੈਡੀਕੇਸ਼ਨਸ ਹੈ, ਜਿਹੜੀ ਦਵਾਈਆਂ ਨੇ, ਇਹ ਰਾਤ ਦੇ ਟਾਈਮ ਵੀ ਆਪਣੀ ਪ੍ਰੋਪਰ ਲੈ ਕੇ ਸੋਣਾ ਚਾਹੀਦਾ। ਜੇ ਪ੍ਰੋਬਲਮ ਸਿਰਫ ਨੱਕ ਬੰਦ ਹੁੰਦੀ ਹੈ ਤਾਂ ਕਈ ਵਾਰੀ ਕੁਝ ਨੇਜ਼ਲ ਸਪਰੇ, ਨੱਕ ਦੇ ਸਪਰੇ ਵੀ ਅਸੀਂ ਪੇਸ਼ੈਂਟਸ ਨੂੰ ਐਡਵਾਈਸ ਕਰਦੇ ਹਾਂ ਤਾਂ ਕਿ ਉਹ ਰੈਗੂਲਰ ਲੈਣ, ਜਿਹਦੇ ਕਰਕੇ ਨੱਕ ਦੀ ਐਲਰਜੀ ਵੀ ਕੰਟਰੋਲ ਰਹੇ।
ਹੂੰ
ਇਹ ਬਹੁਤ ਹੀ ਇੰਪੋਰਟੈਂਟ ਚੀਜ਼ ਅਸੀਂ ਦੇਖਦੇ ਹਾਂ ਜਿਹਨੂੰ ਅਸੀਂ ਵਨ ਏਅਰਵੇ ਵਨ ਡਿਜ਼ੀਜ਼, ਮਤਲਬ ਇੱਕ ਸਾਹ ਦਾ ਰਸਤਾ ਇੱਕ ਬਿਮਾਰੀ।
ਜੀ।
ਜਿਹੜਾ ਨੱਕ ਤੋਂ ਲੈ ਕੇ ਫੇਫੜਿਆਂ ਦਾ ਰਸਤਾ ਇੱਕ ਹੀ ਹੈ, ਤਾਂ ਬਿਮਾਰੀ ਐਲਰਜੀ ਦੀ ਨੱਕ ਤੋਂ ਸ਼ੁਰੂ ਹੋ ਕੇ ਫੇਫੜਿਆਂ 'ਚ ਜਾਂਦੀ ਹੈ।
ਹੂੰ
ਤੇ ਐਲਰਜੀ ਜੇ ਨੱਕ ਦੀ ਕੰਟਰੋਲ ਨਹੀਂ ਹੋਏਗੀ ਤਾਂ ਸਾਹ ਦੀ ਪ੍ਰੋਬਲਮ ਕਦੇ ਕੰਟਰੋਲ ਨਹੀਂ ਹੋਏਗੀ। ਤਾਂ ਕੰਟਰੋਲ ਦੋਵੇਂ ਤੇ ਚਾਹੀਦਾ ਹੈ, ਐਲਰਜੀ ਨੱਕ ਤੇ ਵੀ ਕੰਟਰੋਲ ਚਾਹੀਦਾ ਹੈ ਤੇ ਫੇਫੜਿਆਂ ਦੀ ਐਲਰਜੀ ਦਾ ਵੀ ਕੰਟਰੋਲ ਚਾਹੀਦਾ।
ਜੀ। ਸਾਡੇ ਅਗਲੇ ਕਾਲਰ ਵੀ ਜੁੜੇ ਨੇ, ਉਹਨਾਂ ਦਾ ਵੀ ਅਸੀਂ ਸਵਾਲ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸ਼ਮਸ਼ੇਰ ਸਿੰਘ ਬੰਗਿਆਂ ਤੋਂ ਗੱਲ ਕਰਦਾ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਆਪਣੇ ਜਿਹਦਾ ਸਾਹ ਜਿਹਾ ਸਾਹ ਜਿਹਾ ਬਹੁਤ ਚੜ੍ਹਦਾ ਤੇ ਖੰਘ ਰਹੀ ਹੈਗੀ ਹੈ। ਮੈਂ ਪਹਿਲਾਂ ਬਾਹਰ ਸੀਗਾ ਤੇ ਉੱਥੇ Asthma ਦੀ ਪ੍ਰੋਬਲਮ ਉਹਨਾਂ ਨੇ ਦੱਸਿਆ ਸੀਗਾ ਤੇ ਪੰਪ ਦਿੱਤਾ ਸੀਗਾ। ਪੰਪ ਦਿੱਤਾ ਸੀ ਤੇ ਉਹਨਾਂ ਤੇ ਸਹੀ ਹੋ ਜਾਂਦਾ ਸੀ।
ਆ ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਅਗਲੇ ਕਾਲਰ ਨੇ, ਉਹ ਵੀ ਉਹਨਾਂ ਦਾ ਵੀ ਸਵਾਲ ਅਸੀਂ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਅਸੀਂ ਲੁਧਿਆਣੇ ਤੋਂ ਗੱਲ ਕਰਦੇ ਹਾਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਡਮ, ਮਦਰ ਦੇ ਨਾ ਮੇਰੇ ਜਿੱਦਾਂ ਰਾਤ ਨੂੰ ਨਾ ਅਗਰ ਸੈਰ 'ਤੇ ਜਾਂਦੇ ਆ ਤਾਂ ਉਹਨਾਂ ਨੂੰ ਸਾਹ ਚੜ੍ਹ ਜਾਂਦਾ ਵਾ। ਹੈਲੋ।
ਠੀਕ ਹੈ, ਇਹ ਦਿੱਕਤ ਤੁਸੀਂ ਚੈੱਕ ਕਰਵਾਈ ਹੈ, ਕਦੋਂ ਤੋਂ ਹੋ ਰਹੀ ਹੈ?
ਮੈਡਮ, ਇਹਨੂੰ ਹੋ ਗਿਆ ਜੀ ਥ੍ਰੀ ਤੋਂ ਟੂ ਮੰਥ ਹੋ ਗਏ ਆ ਅਤੇ ਉਹਨਾਂ ਦੇ ਚੈੱਕਅਪ 'ਚ ਆਇਆ ਵਾ ਜੀ ਉਹਨਾਂ ਦੇ ਹਾਰਟ ਦਾ ਨਾ ਸਾਈਜ਼ ਵਧਿਆ ਹੋਇਆ।
ਜੀ।
ਠੀਕ ਹੈ, ਅਸੀਂ ਡਾਕਟਰ ਤੋਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਲਵਾਂਗੇ। ਸੋ ਡਾਕਟਰ ਰੋਬਿਨ, ਕਾਲਰ ਦਾ ਸਵਾਲ ਤੁਸੀਂ ਸੁਣਿਆ, ਕੀ ਇਸ ਦੇ ਕਾਰਨ ਹੋ ਸਕਦੇ ਨੇ? ਕੀ ਇਹ ਜਿਹੜੀ ਦਮੇ ਦੀ ਬਿਮਾਰੀ ਦੇ ਸ਼ੁਰੂਆਤੀ ਲੱਛਣ ਨੇ ਜਾਂ ਇਸ ਦਾ ਕੋਈ ਹੋਰ ਕਾਰਨ ਹੈ?
ਵਿਸ਼ਾਖਾ ਜੀ, ਮੈਂ ਦੂਜੇ ਜਿਹੜੇ ਲੁਧਿਆਣੇ ਦੇ ਕਾਲਰ ਸੀਗੇ ਪਹਿਲਾਂ, ਉਹਨਾਂ ਦਾ ਜਵਾਬ ਦੇਣਾ ਚਾਹੂੰਗਾ।
ਜੀ।
ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਤਕਲੀਫ ਲੱਗਦੀ ਹੈ, ਸਾਹ ਦੀ ਤਕਲੀਫ ਹੈਗੀ ਹੈ ਮਾਤਾ ਜੀ ਨੂੰ, ਤੇ ਉਹਨਾਂ ਨੂੰ ਸਾਹ ਥੋੜਾ ਜਿਹਾ ਔਖਾ ਹੁੰਦਾ ਹੈ ਜਦੋਂ ਤੁਰਦੇ ਫਿਰਦੇ ਆ, ਤੇ ਉਹਨਾਂ ਨੂੰ ਹਾਰਟ ਦਾ ਸਾਈਜ਼ ਦੱਸਿਆ ਹੋਇਆ ਹੈ।
ਹੂੰ
ਇਹ ਆਮ ਤੌਰ ਤੇ Asthma ਦੀ ਬਿਮਾਰੀ ਨਹੀਂ ਹੈ। ਜਿਸ ਏਜ ਗਰੁੱਪ ਤੇ ਮਾਤਾ ਜੀ ਨੇ ਤੇ ਉਹਦੇ ਇਲਾਵਾ ਉਹਨਾਂ ਨੂੰ ਸਾਹ ਤਕਲੀਫ ਹੋ ਰਹੀ ਹੈ, ਹਾਰਟ ਦਾ ਸਾਈਜ਼ ਵਧਿਆ, it is better ਕਿ ਪਹਿਲਾਂ ਇੱਕ ਵਾਰੀ ਹਾਰਟ ਦਾ ਚੈੱਕਅਪ ਕਰਾਏਂ, ਕਿਉਂਕਿ ਹਾਂ ਜਿਹੜੀ ਸਾਹ ਦੀ ਤਕਲੀਫ ਹੈ ਕਈ ਲੋਕਾਂ ਲੋਕ ਕਨਫਿਊਜ਼ ਕਰਦੇ ਹੈ, ਇਹ ਯੂਜੂਅਲੀ ਹਾਰਟ ਦੀ ਬਿਮਾਰੀ ਕਰਕੇ ਵੀ ਹੋ ਸਕਦੀ ਹੈ ਤੇ ਲੰਗਸ ਦੀ, ਫੇਫੜਿਆਂ ਦੀ ਬਿਮਾਰੀ ਕਰਕੇ ਵੀ ਹੋ ਸਕਦੀ ਹੈ।
ਜੀ ਹੂੰ ਹੂੰ
ਤਾਂ ਪਹਿਲਾਂ ਹਾਰਟ ਦਾ ਕਾਜ਼ ਰੂਲ ਆਊਟ ਕਰਾਉਣਾ ਜ਼ਰੂਰੀ ਹੈ। ਇਸ 'ਚ ਹਾਰਟ ਦੇ ਕਾਰਡੀਓਲੋਜਿਸਟ ਤੁਹਾਡੇ ਕੁਝ test normally E C G, echo type ਉਹਨਾਂ ਨਾਲ ਜ਼ਰੂਰੀ ਕਰਾਉਣਾ ਚਾਹੀਦਾ, ਤਾਂ ਕਿ ਉਹਨਾਂ ਨੂੰ ਹਾਰਟ ਦੀ ਪੰਪਿੰਗ, ਹਾਰਟ ਦੇ ਲੱਛਣ ਬਾਰੇ ਪੂਰਾ ਪਤਾ ਚੱਲ ਸਕੇ। ਤੇ ਦੂਜਾ, ਜੇ ਉਹਨਾਂ ਨੂੰ ਲੱਗਦਾ ਵੀ ਸਾਹ ਦੀ ਤਕਲੀਫ ਹਾਰਟ ਰੂਲ ਆਊਟ ਕਰਨ ਦੇ ਬਾਅਦ ਵੀ ਹੈ, ਤਾਂ ਇੱਕ ਬੜਾ ਸਿੰਪਲ ਟੈਸਟ ਅਸੀਂ ਕਰਦੇ ਹਾਂ, ਪਲਮਨਰੀ ਫੰਕਸ਼ਨ ਟੈਸਟ, ਜਿਸ 'ਚ ਇੱਕ ਮਸ਼ੀਨ 'ਚ ਫੂਕ ਮਾਰ ਕੇ ਅਸੀਂ ਪਤਾ ਕਰਦੇ ਹਾਂ ਵੀ ਫੇਫੜਿਆਂ ਦੀ ਫੰਕਸ਼ਨਿੰਗ ਕਿੰਨੀ ਹੈ, ਕਿੰਨੇ ਪਰਸੈਂਟ ਫੇਫੜਿਆਂ 'ਚ ਸੋਜ ਆਈ ਹੋਈ ਹੈ, ਕਿੰਨੇ ਪਰਸੈਂਟ ਉਸ ਵੇਲੇ ਵਰਕਿੰਗ ਨੇ ਤੇ ਕਿੰਨੇ ਪਰਸੈਂਟ ਦਵਾਈ ਪੇਸ਼ੈਂਟ ਨੂੰ ਆਰਾਮ ਦੇ ਸਕਦੀ ਹੈ। ਤੇ ਨੀਅਰੈਸਟ ਪਹਿਲਾਂ ਪਹਿਲਾਂ ਹਾਰਟ ਨੂੰ ਚੈੱਕਅਪ ਕਰਾ ਕੇ ਫੇਫੜਿਆਂ ਦੀ ਜਾਂਚ ਕਰਾਏਂ, ਉਹਦੇ ਬਾਅਦ ਤੁਸੀਂ ਉਹਦੀ ਦਵਾਈ ਸਟਾਰਟ ਕਰਵਾ ਸਕਦੇ ਹੋ।
ਜੀ ਆ ਬਿਲਕੁਲ, ਸਾਡੇ ਅਗਲੇ ਕਾਲਰ ਵੀ ਜੁੜੇ ਨੇ ਸਾਡੇ ਨਾਲ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂ, ਸੁਖਮੰਦਰ ਸਿੰਘ ਬਰਾੜ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਹਾਂ, ਸਾਡਾ ਸਵਾਲ ਇਹ ਹੈ ਜੀ, ਮਤਲਬ ਨਾ ਸਾਡੇ ਫਾਦਰ ਸਾਹਿਬ ਨੂੰ ਅੱਸੀ ਕੁ ਸਾਲ ਦੀ ਉਮਰ 'ਚ Asthma ਹੋ ਗਿਆ ਸੀ ਤੇ ਹੈਲੋ।
ਹਾਂਜੀ ਹਾਂਜੀ, ਤੁਸੀਂ ਆਪਣਾ ਸਵਾਲ ਕੰਪਲੀਟ ਕਰੋ।
ਹਾਂਜੀ ਹਾਂਜੀ ਤੇ ਮੇਰੀ ਸੱਤਰ ਸਾਲ ਦੀ ਉਮਰ ਹੈ ਜੀ। ਜਦੋਂ ਜ਼ਿਆਦਾ ਪ੍ਰਦੂਸ਼ਣ ਹੁੰਦਾ, ਝੋਨੇ ਦੀ ਕਟਾਈ ਹੁੰਦੀ ਹੈ ਨਾ, ਤੇ ਉਦੋਂ ਮੈਨੂੰ ਥੋੜ੍ਹੀ ਜਿਹੀ ਤਕਲੀਫ ਆਉਂਦੀ ਹੈ ਤੇ ਮੈਂ ਕੈਪਸੂਲ ਸੁੰਘ ਲੈਂਦਾ, ਉਹਦੇ ਨਾਲ ਬਿਲਕੁਲ ਠੀਕ ਰਹਿੰਦਾ ਜੀ।
ਜੀ ਆ ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ। ਸੋ ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦੇ ਸਵਾਲ ਦਾ ਜਿਹੜਾ ਜ਼ਰੂਰ ਜਾਣਾਂਗੇ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਰੇਸ਼ਮ ਸਿੰਘ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰਾ ਸਵਾਲ ਇਹ ਆ ਵੀ ਮੇਰੇ ਨਾ ਗਲ 'ਚ ਨਾ ਨਾਲੀ ਜਿਹੜੀ ਸਾਹ ਵਾਲੀ, ਇੱਕ ਬੰਨਿਓ ਪਤਲੀ ਆ, ਸਾਹ ਬੜਾ ਔਖਾ ਆਉਂਦਾ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਡਾਕਟਰ ਤੋਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਡਾਕਟਰ ਰੋਬਿਨ, ਕੀ ਜਿਹੜੇ ਕਾਲਰਸ ਦੇ ਵੱਲੋਂ ਸਵਾਲ ਪੁੱਛੇ ਗਏ ਨੇ ਸਾਹ ਦੀ ਬਿਮਾਰੀ ਦੇ ਨਾਲ ਕੀ ਇਸ ਦਾ ਰਿਲੇਟਡ ਹੈ, ਜਾਂ ਫਿਰ ਜਿਸ ਤਰੀਕੇ ਤੁਸੀਂ ਪਹਿਲਾਂ ਦੱਸਿਆ ਕਿ ਹਰੇਕ ਜਿਹੜੇ ਸਿੰਪਟਮਸ ਨੇ ਉਹ ਇਸ ਦੇ ਵੀ ਲੱਛਣ ਨਹੀਂ ਹੋ ਸਕਦੇ, ਇਸ ਦੇ ਕੇਸ ਵਿੱਚ ਕੀ ਕਾਰਨ ਨੇ?
ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਪਹਿਲੇ ਕਾਲਰ ਜਿਹੜੇ ਨੇ, ਉਹਨਾਂ ਨੇ, ਬਜ਼ੁਰਗ ਸਾਹਿਬ ਨੇ ਦੱਸਿਆ ਵੀ ਜਦੋਂ ਤਕਲੀਫ ਹੁੰਦੀ ਹੈ ਤਾਂ ਮੈਂ ਕੈਪਸੂਲ ਖਿੱਚਦਾ ਹਾਂ ਤਾਂ ਮੈਨੂੰ ਆਰਾਮ ਪੈ ਜਾਂਦਾ ਹੈ।
ਜੀ। ਹੂੰ
ਤਾਂ ਆਮ ਤੌਰ 'ਤੇ ਜਦੋਂ ਕਿਸੇ ਕੈਪਸੂਲ ਖਿੱਚਣ ਨਾਲ ਆਰਾਮ ਪੈਂਦਾ ਹੈ, ਯੂਜੂਅਲੀ ਇਹ Asthma ਦੇ ਲੱਛਣ ਦੇ ਬਾਰੇ ਇਸ਼ਾਰਾ ਕਰਦਾ ਹੈ। ਪਰ ਜਿਸ ਤਰ੍ਹਾਂ ਮੈਂ ਦੱਸਿਆ, ਬਿਨਾਂ ਪ੍ਰੋਪਰ ਟੈਸਟ ਕੇ ਤੁਸੀਂ ਇੱਦਾਂ ਹੀ ਦੱਸ ਸਕਦੇ ਬਈ ਪੇਸ਼ੈਂਟ ਨੂੰ ਬਿਮਾਰੀ ਕਿੱਦਾਂ, Asthma ਹੈਗੀ ਹੈ ਜਾਂ ਨਹੀਂ ਹੈਗੀ ਹੈ।
ਹੂੰ ਹੂੰ
ਤਾਂ ਇੱਕ ਤਾਂ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਵੀ ਯਾਰ ਨੇੜੇ ਤੇੜੇ ਜਿਹੜੇ ਵੀ ਤੁਹਾਡੇ ਡਾਕਟਰ ਨੇ, ਚੈਸਟ ਸਪੈਸ਼ਲਿਸਟ ਨੇ, ਉਹਨਾਂ ਨੂੰ ਜਾ ਕੇ ਮਿਲੇ ਤੇ ਉਹਨਾਂ ਨੂੰ ਜਾ ਕੇ ਆਪਣਾ ਐਕਸ-ਰੇ ਤੇ ਕੁਝ ਸਾਹ ਦੀ ਜਾਂਚ ਕਰਵਾ ਕੇ ਤੇ ਛਾਤੀ ਚੈੱਕ ਕਰਵਾ ਕੇ ਉਸ ਹਿਸਾਬ ਨਾਲ ਆਪਣੀ ਜਿਹੜਾ ਕੈਪਸੂਲ ਹੈ ਸਟਾਰਟ ਕਰ। ਦੂਜਾ, ਜੇ ਤੁਹਾਡੇ ਡਾਕਟਰ ਨੇ ਤੁਹਾਨੂੰ ਦੱਸਿਆ ਹੋਇਆ ਹੈ ਜੇ ਕੈਪਸੂਲ ਲੈਣਾ ਹੈ ਤਾਂ ਉਹਨੂੰ ਕੋਸ਼ਿਸ਼ ਕਰੋ ਜਿਹੜਾ ਕੈਪਸੂਲ ਹੈ ਉਹ ਰੈਗੂਲਰ ਲੈਣ।
ਹੂੰ
ਮੁੱਖ ਤਾਂ ਕਈ ਲੋਕ ਕੀ ਕਰਦੇ ਨੇ, ਜਿਹੜਾ ਕੈਪਸੂਲ ਹੈ ਉਹ ਜਦੋਂ ਲੋੜ ਪੈਂਦੀ ਹੈ ਤਾਂ ਹੀ ਲੈਂਦੇ ਹੈ, ਪਰ ਰੈਗੂਲਰ ਜਿਹਦੇ ਡਾਕਟਰ ਨੇ ਦੱਸਿਆ ਹੋਇਆ ਤਾਂ ਨਹੀਂ ਲੈਂਦੇ। ਇਹਦੇ ਕਰਕੇ ਕੀ ਹੁੰਦਾ, ਜਿਹੜੀ ਫੇਫੜਿਆਂ ਦੀ ਸੋਜ ਹੈਗੀ ਹੈ ਉਹ ਉਮਰ ਦੇ ਨਾਲ ਨਾਲ ਵੱਧਦੀ ਰਹਿੰਦੀ ਹੈ ਤੇ ਫੇਫੜੇ ਦੇ ਜਿਹੜੇ ਆਕਾਰ ਹੈ ਉਹ ਪਰਮਾਨੈਂਟਲੀ ਬਦਲ ਜਾਂਦਾ ਹੈ, ਫਿਰ ਸਾਨੂੰ ਦਵਾਈ ਵਧਾਣੀ ਪੈਂਦੀ ਹੈ। ਤਾਂ ਲੋਕਾਂ ਨੂੰ ਲੱਗਦਾ ਹੈ ਵੀ ਅਸੀਂ ਦਵਾਈ ਵਧਾਏ ਜਾ ਰਹੇ ਹਾਂ ਪਰ ਆਰਾਮ ਨਹੀਂ ਆ ਰਿਹਾ, ਕਿਉਂਕਿ ਇਨੀਸ਼ੀਅਲੀ ਜਦੋਂ ਜਿਸ ਹਿਸਾਬ ਨਾਲ ਡਾਕਟਰ ਨੇ ਤੁਹਾਨੂੰ ਦਵਾਈ ਦੱਸੀ ਹੈ ਉਸ ਹਿਸਾਬ ਨਾਲ ਜੇ ਤੁਸੀਂ ਲੈਂਦੇ ਰਹੋਗੇ ਤਾਂ ਤੁਹਾਨੂੰ ਦਵਾਈ ਘੱਟ ਤੋਂ ਘੱਟ ਯੂਜ਼ ਕਰਨੀ ਪਏਗੀ, ਰਾਦਰ then ਜੇ ਤੁਸੀਂ ਦਵਾਈ ਪਹਿਲਾਂ ਘੱਟ ਰੱਖੋਗੇ ਤਾਂ ਹੋ ਸਕਦਾ ਉਮਰ ਦੇ ਨਾਲ ਨਾਲ ਤੁਹਾਨੂੰ ਦਵਾਈ ਜ਼ਿਆਦਾ ਲੈਣੀ ਪਏਗੀ।
ਹੂੰ ਜੀ। ਡਾਕਟਰ ਰੋਬਿਨ, ਇੱਕ ਸਵਾਲ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ। ਜਿਸ ਤਰੀਕੇ ਨਾਲ ਬਹੁਤ ਸਾਰੇ ਪੇਸ਼ੈਂਟਸ ਤੁਹਾਡੇ ਕੋਲ ਆਉਂਦੇ ਹੋਣਗੇ, ਇਲਾਜ ਦੀ ਜੇਕਰ ਗੱਲ ਕੀਤੀ ਜਾਵੇ, ਜ਼ਿਆਦਾਤਰ ਪੇਸ਼ੈਂਟਸ ਨੂੰ ਇਨਹੇਲਰ ਦਿੱਤਾ ਜਾਂਦਾ ਹੈ, ਜਿਸ ਨੂੰ ਅਸੀਂ ਪੰਪ ਵੀ ਕਹਿੰਦੇ ਆ। ਪਰ ਜਦੋਂ ਸਾਹ ਦੀ ਬਿਮਾਰੀ ਹੁੰਦੀ ਹੈ, ਇਹ ਪੰਪ ਦਾ ਨਾਮ ਸੁਣਦੇ ਹੀ ਬਹੁਤ ਸਾਰੇ ਲੋਕ ਡਰ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਵੀ ਜਿਹੜੀ ਹੈ ਇਸੇ ਕਾਰਨ ਇਹੀ ਇਨਹੇਲਰ ਦਿੱਤਾ ਜਾਂਦਾ ਹੈ। ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਜ਼ਰੂਰ ਸਮਝਣਾ ਚਾਹਾਂਗੇ ਕਿ ਟੈਬਲੇਟਸ ਦੇ ਨਾਲ ਜ਼ਿਆਦਾ ਬਿਹਤਰ ਇਲਾਜ ਹੁੰਦਾ ਹੈ ਜਾਂ ਫਿਰ ਇਨਹੇਲਰ ਸਹੀ ਰਹਿੰਦਾ ਹੈ? ਡਾਕਟਰ ਰੋਬਿਨ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ? ਸੋ ਅਸੀਂ ਮੁੜ ਤੋਂ ਜੁੜਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਸਾਡੇ ਡਾਕਟਰ ਦੇ ਨਾਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। Asthma ਦੇ ਬਾਰੇ ਅਸੀਂ ਸਾਰੀ ਗੱਲਬਾਤ ਕੀਤੀ ਹੈ ਡਾਕਟਰ ਦੇ ਨਾਲ, ਜਿੱਥੇ ਕਿ ਇਹ ਜਾਣਨਾ ਵੀ ਤੁਹਾਡੇ ਲਈ ਬਹੁਤ ਜ਼ਰੂਰੀ ਸੀ ਕਿ ਕਿਹੜੀਆਂ ਸਾਵਧਾਨੀਆਂ ਤੁਹਾਨੂੰ ਵਰਤਣ ਦੀ ਲੋੜ ਹੈ। ਜਿਸ ਤਰੀਕੇ ਡਾਕਟਰ ਦੇ ਵੱਲੋਂ ਕਿਹਾ ਗਿਆ ਕਿ ਪੰਪ ਜੇਕਰ ਇਨਹੇਲਰ ਡਾਕਟਰ ਦੇ ਵੱਲੋਂ ਦਿੱਤਾ ਜਾਂਦਾ ਤਾਂ ਉਸ ਤੋਂ ਡਰਨ ਦੀ ਲੋੜ ਨਹੀਂ ਹੈ। ਰੈਗੂਲਰ ਜੇਕਰ ਡਾਕਟਰ ਦੇ ਵੱਲੋਂ ਕਿਹਾ ਗਿਆ ਹੈ ਕਿ ਤੁਸੀਂ ਇਹ ਜ਼ਰੂਰ ਲੈਣਾ, ਤਾਂ ਇਸ ਦੀ ਵਰਤੋਂ ਤੁਹਾਨੂੰ ਰੋਜ਼ਾਨਾ ਤੌਰ ਤੇ ਕਰਨੀ ਚਾਹੀਦੀ ਹੈ। ਜਿਸ ਤਰੀਕੇ ਤੁਸੀਂ Asthma ਵਰਗੇ ਰੋਗ ਤੋਂ ਰਾਹਤ ਵੀ ਪਾ ਸਕਦੇ ਹੋ ਤੇ ਇਸ ਤੋਂ ਜਿਹੜੀ ਹੈ ਕਾਫੀ ਹੱਦ ਤੱਕ ਤੁਹਾਨੂੰ ਰਾਹਤ ਮਹਿਸੂਸ ਹੋਣੀ ਹੈ।
ਅੱਜ ਦੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।